ਲਓ ਜੀ ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਸਾਰੇ ਜਾਣਦੇ ਹੋ ਕਿ ਪਿੰਡਾਂ ਵਿੱਚ ਸਾਗ, ਸਰਦੀਆਂ ਦਾ ਮਤਲਬ ਸਾਗ ਤੇ ਮੱਕੀ ਦੀ ਰੋਟੀ। ਤੇ ਅਜ ਘਰੇ ਸਾਗ ਲੈ ਕੇ ਆਏ ਆਪਾਂ। ਇਹ ਹੁਣ ਹੌਲੀ ਹੌਲੀ ਇਹਦੀ ਸ਼ੁਰੂਆਤ ਹੋ ਚੁੱਕੀ ਹੈ। ਮਾਤਾ ਜੀ ਨੂੰ ਪੁੱਛਦੇ ਹਾਂ ਕਿ ਸਾਗ ਜਿਹੜਾ ਹੈ ਕਿੱਦਾਂ ਬਣਦਾ ਤੇ ਕਿੱਦਾਂ ਤਿਆਰ ਹੁੰਦਾ ਹੈ। ਹਾਂਜੀ ਮਾਤਾ ਜੀ।
ਹਾਂਜੀ, ਹਾਂ ਪੁੱਤਰ।
ਸਾਗ ਬਾਰੇ ਦੱਸੋ।
ਸਾਗ ਬਸ ਸਾਗ ਤੇ ਭਾਗ ਲੱਗੇ ਰਹਿਣ। ਹਾਂ।
ਅੱਛਾ ਜੀ।
ਹੁਣ ਬਸ ਲੱਗੀ ਆ ਛਿੱਲਣ, ਛਿੱਲ ਕੇ ਫਿਰ ਚੀਰਾਂਗੀ ਟੋਕੇ ਨਾਲ। ਫੇਰ ਚੁੱਲ੍ਹੇ ਤੇ ਅੱਗ ਬਾਲ ਕੇ ਤੇ ਫਿਰ ਅੱਗੇ ਬਹਿ ਜਾਂਗੀ ਤੇ ਫਿਰ ਲੱਗ ਪਾਂਗੀ ਬਾਲਣ ਕੇ ਤੇ ਸਾਗ ਬਣਾਉਣ। 4-5 ਘੰਟੇ ਲੱਗ ਜਾਂਦੇ।
ਹਾਂਜੀ।
ਫੇਰ ਅਸਲ ਤਿਆਰ ਸਾਗ ਤਾਂ ਹੀ ਹੁੰਦਾ।
ਤੇ ਤੜਕੇ 'ਚ ਕੀ ਕੀ ਲਾਉਂਦੇ ਹੋ?
ਤੜਕੇ ਵਿੱਚ ਪਿਆਜ਼, ਅਦਰਕ ਤੇ ਥੋਮ, ਲਸਣ।
ਹਾਂਜੀ।
ਹਰੀ ਮਿਰਚ।
ਹਾਂਜੀ, ਹਾਂਜੀ।
ਉਹ ਪਰ ਸਾਗ ਕਿਆ ਬਾਤ ਹੈ।
ਜੀ, ਜੀ।
ਜਿਹੜਾ ਖਾਂਦਾ ਉਹ ਯਾਦ ਕਰਦਾ ਕਿ ਵਾਕਈ ਪਿੰਡਾਂ ਦਾ ਸਾਗ ਹੀ ਸਭ ਤੋਂ ਸਗਾਤ ਆ।
ਉਹ ਵੀ ਤੇਜੀ ਕੇ ਘਰ ਦਾ।
ਤੇਜੀ ਕੇ ਘਰ ਦਾ, ਚਲੋ ਸਾਰੇ ਹਰ ਕੋਈ ਚੰਗਾ ਹੀ ਬਣਾਉਂਦਾ, ਅਸੀਂ ਕਾਹਨੂੰ ਕਹੀਏ, ਹੋਰ ਕਈਆਂ ਨੂੰ ਗੁੱਸਾ ਲੱਗੇ ਮੇਰੀਆਂ ਭੈਣਾਂ ਨੂੰ, ਹੈ ਨਾ?
ਤੁਸੀਂ ਕਿੱਦਾਂ ਬਣਾਉਂਦੇ ਹੋ ਜੀ? ਸੇਮ ਹੀ?
ਦੱਸ ਨੀ।
ਹੈਂ?
ਪਿੰਕੀ ਦੱਸ ਤੂੰ।
ਪਿੰਕੀ ਜੀ, ਦੱਸੋ ਤੁਸੀਂ।
ਹਾਂਜੀ, ਸੇਮ ਹੀ, ਸੇਮ ਹੀ।
ਸੇਮ ਸਾਰਾ ਕੁਛ।
ਬਿਲਕੁਲ ਸਹੀ ਕਿਹਾ ਮਾਤਾ ਜੀ ਨੇ।
ਹਾਂਜੀ, ਹਾਂਜੀ। ਮਾਤਾ ਜੀ। ਲਓ ਜੀ ਦੋਸਤੋ, ਇਹ ਸੌਖਾ ਨਹੀਂ ਬਣਾਉਣਾ। ਪਹਿਲਾਂ ਇਹਨੂੰ ਛਿੱਲਿਆ ਜਾਂਦਾ ਤੇ ਫਿਰ ਇਹਨੂੰ ਇੱਦਾਂ ਟੋਕੇ ਦੇ ਵਿੱਚ, ਛੋਟੇ ਟੋਕੇ 'ਚ ਕੁਤਰਿਆ ਜਾਂਦਾ। ਉਸ ਤੋਂ ਬਾਅਦ 'ਚ ਪਾਲਕ ਕੁਤਰੀ ਜਾਂਦੀ ਹੈ ਤੇ ਉਸ ਤੋਂ ਬਾਅਦ ਵਿੱਚ ਇਹਨੂੰ ਧੋ ਕੇ ਤੇ ਫਿਰ ਅੱਗੇ ਕਿ ਤੁਹਾਨੂੰ ਦੱਸਦੇ ਹਾਂ ਕਿੱਦਾਂ ਬਣਦਾ ਸਾਗ। ਲਓ ਜੀ, ਦੇਸੀ ਤਰੀਕੇ ਨਾਲ ਔਰ ਵਧੀਆ ਸਾਗ ਬਣਾਉਣ ਦਾ ਜਿਹੜਾ ਸਭ ਤੋਂ ਵਧੀਆ ਤਰੀਕਾ ਉਹ ਇਹੋ ਹੀ ਹੈ। ਵਧੀਆ ਅੱਗ ਬਾਲੋ, ਅੱਗ ਤੋਂ ਬਾਅਦ 'ਚ ਇਹਨੂੰ ਉੱਪਰ ਰੱਖਣਾ। ਜਦੋਂ ਐਂ ਅੱਗ ਮੱਚ ਗਈ, ਫਿਰ ਲਾਗੇ ਬਹਿਣਾ ਜੀ ਇਹਦੇ 2-3 ਘੰਟੇ ਘੱਟੋ ਘੱਟ, ਕਿਉਂਕਿ ਇਹਨੇ ਪਾਣੀ ਦੇ ਉਬਾਲੇ ਮਾਰਨੇ ਆ, ਇਹਦਾ ਪਾਣੀ ਸੁਕਾਉਣਾ ਤੇ ਫੇਰ ਲਾਉਣਾ ਇਹਨੂੰ ਤੜਕਾ, ਫੇਰ ਇਹਨੂੰ ਘੋਟਣਾ। ਹੁਣ ਜਿੱਦਾਂ ਜਿੱਦਾਂ ਬਣੂਗਾ ਤੁਹਾਨੂੰ ਦਿਖਾਈ ਜਾਣਾ ਆਪਾਂ। ਬਾਕੀ ਜੇ ਗਾ ਸਕਦੇ ਆ ਨਾ ਤੇ ਘਰ ਦਾ ਖਾਣਾ ਵੀ ਬਣਾਉਣਾ ਆਉਂਦਾ ਆਪਾਂ ਨੂੰ। तो दोस्तों, ऐसे होता है साग तैयार। तो जैसे तैयार होगा, फिर घोटेंगे इसको, फिर बनाएंगे। ਦੇਖੋ ਜੀ, ਇਸ ਟਾਈਮ ਤੇ ਐ ਪਤੀਲਾ ਭਰਿਆ ਪਿਆ, ਪਰ ਜਦੋਂ ਇਹ ਕੜ੍ਹ ਜਾਣਾ ਹੈ, ਇਹਦਾ ਪਾਣੀ ਸੁੱਕ ਜਾਣਾ ਹੈ, ਅੱਧਾ ਰਹਿ ਜਾਣਾ। ਹੁਣ ਭਰਿਆ ਪਿਆ ਨਾ, ਅੱਧਾ ਰਹਿ ਜਾਣਾ। ਲਓ ਵੀ ਦੋਸਤੋ, ਅੱਗ ਦੇ ਉੱਪਰ ਔਰ ਪਤੀਲੇ ਦੇ ਵਿੱਚ ਜਿਹੜਾ ਸਾਗ ਹੈ ਨਾ, ਅੱਧਾ ਰਹਿ ਚੁੱਕਾ, ਜਿੰਨਾ ਪਾਇਆ ਸੀ ਨਾ, ਉਹਦਾ ਅੱਧਾ ਹਿੱਸਾ ਰਹਿ ਗਇਆ। ਸਾਰਾ ਜਿਹੜਾ ਨਾ ਉਹ ਪੂਰਾ ਬਣ ਚੁੱਕਾ, ਘੁਲ ਚੁੱਕਾ ਹੈ। ਤੇ ਇਹਨੂੰ ਕਹਿੰਦੇ ਘੋਟਣਾ, ਘੋਟਣੇ ਦੇ ਨਾਲ ਘੋਟਣਾ ਤੇ ਇਹ ਫਿਰ ਬਹੁਤ ਵਧੀਆ ਬਣਨਾ ਮਲਾਈ ਵਰਗਾ। ਪੁਖਰਾਜ ਵੀ ਬੈਠਾ ਮੇਰੇ ਕੋਲ। ਪੀਕੂ, ਅੱਜ ਜਿਹੜਾ ਸਾਗ ਬਣਾਇਆ ਆਪਾਂ?
ਪਾਪਾ, ਪੁਖਰਾਜ।
ਅੱਛਾ, ਪੁਖਰਾਜ। ਪੁਖਰਾਜ, ਜਿਹੜਾ ਅੱਜ ਆਪਾਂ ਸਾਗ ਬਣਾਇਆ, ਤੈਨੂੰ ਕੀ ਲੱਗਦਾ, ਬਹੁਤ ਸਵਾਦ ਹੋਊ?
ਹਾਂ, ਬਹੁਤ।
ਤੇ ਕਿੰਨਾ ਕੁ ਖਾਣਾ ਤੂੰ?
ਮੈਂ ਤੇ ਜਿੰਨਾ ਵੀ ਮਿਲੇ।
ਕਿੰਨਾ, ਮਤਲਬ ਕੌਲੀ ਖਾ ਲੇਗਾ ਕਿ ਪੂਰੀ? ਘਿਓ ਪਾ ਕੇ ਦੇਸੀ?
ਠੀਕ ਹੈ, ਖਾ ਲਓ।
ਲਓ ਜੀ ਦੋਸਤੋ, ਦੇਸੀ ਘਿਓ ਪਾ ਕੇ ਮੈਂ ਤੇ ਪੁਖਰਾਜ ਅੱਜ ਕੌਲਾ ਭਰ ਕੇ ਖਾਵਾਂਗੇ, ਹੈਂ?
ਹਾਂ।
ਨੀਂਦ ਵੀ ਵਧੀਆ ਆਊਗੀ। ਕਿਆ ਬਾਤ ਆ।
ਮੈਂ ਕਿਹਾ
ਚਲੋ।